ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਣੇ ਪੰਜਾਬ ਦੇ ਵਿੱਚ ਹੈ ਜਿਹੜੀ ਠੰਡ ਬਹੁਤ ਲੰਬੀ ਚੱਲੀ ਇਸ ਵਾਰ। ਠੰਡ ਲੰਬੀ ਵੀ ਕੀ ਚੱਲੀ ਹੈ ਵੀ 2-4 ਦਿਨ ਸੂਰਜ ਨਿਕਲਦਾ, 2-4 ਦਿਨ ਫੇਰ ਬੱਦਲਵਾਈ, ਠੰਡ, ਧੁੰਦਾਂ ਦਾ ਮੌਸਮ ਹੈ। ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਹੈ ਦਿਨ ਰਾਤ ਦਾ। ਜਿੱਦਾਂ ਹੁਣ ਮੰਨ ਲਓ ਦਿਨ 'ਚ ਆਪਾਂ ਨੂੰ ਗਰਮੀ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ ਜਦੋਂ ਧੁੱਪ ਨਿਕਲਦੀ ਹੈ ਪੂਰੀ, ਪਰ ਇੱਕ ਅੱਧਾ ਦਿਨ ਹੀ ਧੁੱਪ ਨਿਕਲਦੀ ਆ ਅਤੇ ਬਾਅਦ ਦੇ ਵਿੱਚ ਫਿਰ ਬੱਦਲਵਾਈ ਜਾਂ ਆਪਣੇ ਧੁੰਦਾਂ ਦਾ ਮੌਸਮ ਆ ਜਾਂਦਾ ਗਾ। ਠੰਡ ਲੰਬੀ ਜ਼ਿਆਦਾ ਚੱਲ ਗਈ, ਟੈਂਪਰੇਚਰ ਬਹੁਤ ਜ਼ਿਆਦਾ ਨੀਵਾਂ ਰਿਹਾ ਇਸ ਵਾਰ। ਅਤੇ ਕਣਕ ਦੀ ਜੋ ਫਸਲ ਹੈ ਇਹਦੇ ਵਿੱਚ ਕਿਸਾਨ ਵੀਰੋ ਦੇਖੋ ਸਾਰੀਆਂ ਚੀਜ਼ਾਂ ਜੋ ਮਾੜਾ ਮਾੜਾ ਰੋਲ ਸਾਰੀਆਂ ਚੀਜ਼ਾਂ ਅਦਾ ਕਰਦੀਆਂ ਨੇ, ਕੋਈ ਵੀ ਫਸਲ ਹੈ। ਅਤੇ ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਗੱਲਾਂ ਬਾਤਾਂ ਕਰ ਰਹੇ ਨੇ ਬਹੁਤ ਜ਼ਿਆਦਾ ਤੁਹਾਡੇ ਵਾਸਤੇ ਲਾਹੇਵੰਦ ਨੇਗੀਆਂ। ਕਿਰਪਾ ਕਰਕੇ ਵੀਡੀਓ ਸਕਿੱਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ। ਅਤੇ ਕਿਸਾਨ ਵੀਰੋ, ਜੋ ਆਪਣੇ ਹੁਣ ਪੰਜਾਬ ਦਾ ਮੌਸਮ ਹੁਣ ਤੱਕ ਖੁਸ਼ਕ ਰਿਹਾ ਹੈ, ਦੇਖੋ ਠੰਡ ਪਈ ਹੈ, ਖੁਸ਼ਕ ਹੈ ਮੌਸਮ, ਉੱਪਰੋਂ ਆਪਾਂ ਨੂੰ ਜ਼ਮੀਨਾਂ ਲੱਗਦੀਆਂ ਨੇ ਵੀ ਜ਼ਮੀਨ ਗਿੱਲੀ ਹੈ ਪਰ ਵਿੱਚ ਖੁਸ਼ਕੀ ਹੈ। ਫਸਲਾਂ ਦਾ ਵਾਧਾ ਫਟਾਰਾ ਰੁਕਿਆ ਹੋਇਆ। ਜਿਹੜੇ ਕਿਸਾਨ ਵੀਰਾਂ ਨੇ ਤਾਂ ਪਾਣੀ ਦੂਜਾ ਲਗਾਤਾ, ਰੇਹ ਪੂਰੇ ਕਰਤੇ, ਉਹਨਾਂ ਦੀਆਂ ਫਸਲਾਂ ਠੀਕ ਠਾਕ ਨੇਗੀਆਂ। ਜਿੱਥੇ ਕਣਕਾਂ ਦੇ ਭਾਰੀ ਜ਼ਮੀਨਾਂ ਦੇ ਵਿੱਚ ਕਣਕਾਂ ਬੀਜੀਆਂ ਹੋਈਆਂ ਨੇਗੀਆਂ, ਰੇਹ ਸਮੇਂ ਸਿਰ ਪੂਰਾ ਨਹੀਂ ਹੋਇਆ ਅਤੇ ਉੱਥੇ ਕਣਕਾਂ ਦਾ ਪੀਲੇਪਣ ਦੀ ਵੀ ਸਮੱਸਿਆ ਹੈ ਜਾਂ ਰੇਹ ਪੂਰਾ ਨਾ ਹੋਣ ਕਰਕੇ ਕਣਕ ਦੇ ਵਾਧੇ ਦੀ ਵੀ ਸਮੱਸਿਆ ਹੈ ਅਤੇ ਸਪਰੇਹਾਂ ਦੀ ਵੀ ਸਮੱਸਿਆ ਹੈ। ਅਤੇ ਕਿਸਾਨ ਵੀਰੋ, ਪੰਜਾਬ ਦਾ ਜੋ ਮੌਸਮ ਹੈ ਉਹ ਹੁਣ ਕਰਵਟ ਬਦਲਣ ਵਾਲਾ ਆਪਦੀ। ਤਕਰੀਬਨ ਅਪਡੇਟ ਸਾਰਿਆਂ ਨੂੰ ਮਿਲ ਹੀ ਚੁੱਕੀ ਹੈ ਵੀ 31/1/2 ਤੋਂ ਬਾਅਦ ਲੈ ਕੇ ਤੁਸੀਂ 10-12 ਫਰਵਰੀ ਤੱਕ ਮੌਸਮ 'ਚ ਗੜਬੜੀ ਦੇਖਣ ਨੂੰ ਆਪਾਂ ਨੂੰ ਮਿਲ ਸਕਦੇ, ਤੁਸੀਂ ਦੇਖ ਸਕਦੇ ਹੋ। ਪਰ ਕਿਸਾਨ ਵੀਰੋ, ਆਪਾਂ ਹੁਣ ਕਿਸਾਨ ਆ ਜੋ ਦੁਚਿੱਤੀ ਦੇ ਵਿੱਚ ਆਪਣੇ ਲੋਕ ਪਏ ਪਏ ਨੇਗੇ ਵੀਰ, ਜਿੰਨੇ ਵੀ ਆਪਣੇ ਖੇਤੀ ਕਰਨ ਵਾਲੇ ਨੇਗੇ, ਕਿਉਂਕਿ ਕਈ ਵੀਰਾਂ ਨੇ ਪਾਣੀ ਲਾਉਣਾ, ਕਿਸੇ ਨੇ ਸਪਰੇਅ ਕਰਨੀ ਹੈ, ਕਿਸੇ ਦਾ ਵਾਹਣ ਗਿੱਲਾ ਹੈ, ਕਿੱਦਾਂ ਕਿੱਦਾਂ ਹਰ ਇੱਕ ਨੂੰ ਆਪਣੀ ਆਪਣੀ ਜੋ ਮਤਲਬ ਕਿ ਪਰੇਸ਼ਾਨੀ ਹੁੰਦੀ ਹੈ। ਜਿੱਦਾਂ ਕਿਸੇ ਦੀ ਫਸਲ ਪਹਿਲਾਂ ਪੀਲੇਪਣ 'ਚ ਸੀਗੀ ਅਤੇ ਉਹ ਸਪਰੇਆਂ ਕਰਕੇ ਠੀਕ ਕਰੀ ਹੈ ਅਤੇ ਪਾਣੀ ਉੱਧਰੋਂ ਲੱਗਣ ਵਾਲਾ ਹੈ ਜਾਂ ਮਤਲਬ ਕਿ ਪਾਣੀ ਦੀ ਮਾਰ 'ਚ ਆਈ ਹੋਈ ਹੈ ਕਣਕ। ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਆਪਦੀ ਆਪਦੀ ਪਰੇਸ਼ਾਨੀ ਹੱਲ ਕਰਨ ਦੇ ਹੁਣ ਸੋਚ ਰਹੇ ਨੇ, ਪਰ ਮੌਸਮ ਕਰਕੇ ਬਹੁਤ ਜ਼ਿਆਦਾ ਕਿਸਾਨ ਵੀਰ ਸਹਿਮੇ ਹੋਏ ਨੇਗੇ। ਪਰ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹ ਗੱਲਬਾਤ ਸ਼ੇਅਰ ਕਰਨੀ ਹੈ ਵੀ ਦੇਖੋ ਕਣਕ ਦੀ ਜੋ ਫਸਲ ਹੈ, ਕੋਈ ਵੀ ਆਪਣੀ ਫਸਲ ਹੈ, ਉਹਦੇ ਲਈ ਸਾਰੀਆਂ ਸਥਿਤੀਆਂ ਜ਼ਰੂਰੀ ਹੁੰਦੀਆਂ ਨੇ। ਮੀਂਹ ਵੀ ਜ਼ਰੂਰੀ ਹੈ, ਅਤੇ ਠੰਡ ਵੀ ਜ਼ਰੂਰੀ ਹੈ ਕਣਕ ਲਈ, ਪਾਣੀ ਵੀ ਜ਼ਰੂਰੀ ਹੈ, ਸਮੇਂ ਸਿਰ ਸਪਰੇਅ ਰੇਹ ਉਹ ਵੀ ਜ਼ਰੂਰੀ ਹੈ। ਅਤੇ ਕਿਸਾਨ ਵੀਰੋ, ਕਿਉਂਕਿ ਅੱਗੇ ਆਪਣੇ ਪੰਜਾਬ ਦੇ ਵਿੱਚ ਨੋਰਮਲੀ ਆਪਾਂ ਦੇਖਦੇ ਆਂਗੇ, ਪਿਛਲੇ ਸਾਲ ਵੀ ਇੱਦਾਂ ਹੋਇਆ ਸੀਗਾ, ਪਹਿਲਾਂ ਮੀਂਹ ਪਏ ਨਹੀਂ ਹੈਗੇ, ਨਿਸਾਰੇ ਵੱਢਣ ਟਾਈਮ ਜਾ ਕੇ ਆਪਣੇ ਮੀਂਹ ਬਹੁਤ, ਮੰਨ ਕੇ ਜਦੋਂ ਕਣਕਾਂ ਪੂਰੀਆਂ ਐਨ ਪੱਕ ਰਹੀਆਂ ਸੀਗੀਆਂ, ਦੇਖੋ ਕਿੰਨਾ ਮੀਂਹਾਂ ਨੇ ਨੁਕਸਾਨ ਕਰਿਆ, ਝੱਖੜ ਝੋਲੇ ਚੱਲੇ ਨੇ। ਅਤੇ ਮੌਸਮ ਦੇ ਵਿੱਚ ਬਦਲਾਅ ਆ ਰਹੇ ਨੇ ਕਿਸਾਨ ਵੀਰੋ। ਪਰ ਦੇਖੋ, ਪਰਮਾਤਮਾ ਨੂੰ ਕੋਈ ਨਹੀਂ ਮਿਲ ਕੇ ਆਇਆ, ਇੰਨਾ ਡਰਨ ਵਾਲੀ ਵੀ ਕੋਈ ਗੱਲ ਨਹੀਂ ਹੁੰਦੀ। ਜੋ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਦੇਣਾ, ਵਾਹਿਗੁਰੂ ਨੇ ਦੇਣਾ ਗਾ, ਉਹ ਦੇ ਹੀ ਦੇਣਾ ਗਾ। ਜਿਹੜੇ ਲੋਕਾਂ ਦੀਆਂ ਕਣਕਾਂ ਵਿਛੀਆਂ ਹੋਈਆਂ ਸੀਗੀਆਂ ਉਹ ਵਧੀਆ ਨਿਕਲੇ, ਜਿਨ੍ਹਾਂ ਦੀਆਂ ਖੜ੍ਹੀਆਂ ਸੀਗੀਆਂ ਉਹ ਘਟੀਆ ਨਿਕਲੀਆਂ ਨੇਗੀਆਂ, ਘੱਟ ਨਿਕਲੀਆਂ ਨੇ, ਵੱਧ ਨਿਕਲੀਆਂ ਨੇ। ਇਹ ਕਿਸਾਨ ਵੀਰੋ, ਜਿਹੜਾ ਉਹਨੇ ਦੇਣਾ ਦੇਣਾ ਉਹੀ ਹੈ। ਮੌਸਮ ਇੱਦਾਂ ਨਹੀਂ ਹੁੰਦਾ ਵੀ ਆਪਾਂ ਮੌਸਮ ਬਦਲ ਜੂਗਾ ਵੱਢਣ ਵੇਲੇ ਜਾਂ ਉੱਦਾਂ, ਉਹ ਦੂਰ ਦੀ ਗੱਲ ਹੈ। ਪਰ ਜਿਹੜੀ ਹੁਣ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਕਿਸਾਨ ਵੀਰੋ, ਇਹ ਬਹੁਤ ਜ਼ਰੂਰੀ ਹੈ। ਜਿਹੜੇ ਕਿਸਾਨ ਵੀਰਾਂ ਨੇ ਕੋਈ ਵੀ ਸਪਰੇਅ ਕਰਨੀ ਚਾਹੁੰਦਾ ਹੈ ਕੋਈ ਵੀ, ਉਹ 2 ਤੋਂ 3 ਦਿਨ ਨੇ ਤੁਹਾਡੇ ਲਵੇ। ਹੁਣ 2 ਦਿਨ, 2 ਦਿਨਾਂ 'ਚ ਤੁਸੀਂ ਜੇ ਤੁਹਾਡਾ ਵਾਹਣ ਬੱਤ ਹੈ, ਸਪਰੇਅ ਕੋਈ ਗੁੱਲੀ ਡੰਡੇ ਦੀ ਕਰਨ ਵਾਲੀ ਪਈ ਹੈ ਤੁਹਾਡੀ, ਕੋਈ ਤੱਤਾਂ ਵਾਲੀ ਕਰਨ ਵਾਲੀ ਪਈ ਹੈ, ਤੁਸੀਂ ਉਹ ਸਪਰੇਅ ਤੁਸੀਂ ਕਰ ਸਕਦੇ ਹੋ। ਕਿਉਂਕਿ ਜੇ ਕਿਸਾਨ ਵੀਰੋ ਕਈ ਵਾਰ ਕਿਸੇ ਏਰੀਏ ਦੇ ਵਿੱਚ ਭਾਰਾ ਮੀਂਹ ਪੈ ਜਾਂਦਾ, ਫਿਰ ਆਪਣਾ ਕੰਮ ਆ ਜੋ ਉਹਦਾ ਕਚਾਲਾ ਚੱਲ ਜੂਗਾ, ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਹੈ, ਵਾਹਣ ਛੇਤੀ ਬੱਤ ਨਹੀਂ ਆਉਂਦੇ। ਕਿਉਂਕਿ ਇਹ ਕਿਸਾਨ ਵੀਰੋ ਇੱਦਾਂ ਹੁੰਦਾ ਗਾ, ਹੁਣ ਕਿਸੇ ਏਰੀਏ ਦੇ ਵਿੱਚ ਵੱਧ ਪੈ ਗਿਆ, ਕਿਸੇ 'ਚ ਘੱਟ ਪੈ ਗਿਆ, ਏਰੀਆ ਕਵਰ ਕਰਨ ਦਾ ਜੋ ਮਤਲਬ ਕਿ ਆਪਾਂ ਰੇਸ਼ੋ ਦਿਖਾਉਂਦਾ ਆਪਾਂ ਨੂੰ, ਜੋ ਆਪਾਂ ਵੈਦਰ ਦੇਖਦੇ ਹਾਂ ਵੀ ਇਹਨੇ ਇੰਨਾ ਏਰੀਆ ਕਵਰ ਕਰ ਲੈਣਾ ਗਾ, ਉਹ ਏਰੀਏ ਦੇ ਵਿੱਚ ਤਾਂ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿੱਥੇ ਇੰਨਾ ਮੀਂਹ ਪੈ ਸਕਦਾ, ਕਿੱਥੇ ਘੱਟ ਪੈ ਸਕਦਾ, ਇੱਦਾਂ ਨਹੀਂ ਹੁੰਦਾ। ਪਰ ਪਰਮਾਤਮਾ ਨੂੰ ਕੋਈ ਨਹੀਂ ਮਿਲ ਕੇ ਆਇਆ, ਕਈ ਵਾਰ ਵੈਦਰ ਦਿਖਾਉਂਦਾ ਆਪਾਂ ਨੂੰ ਮੀਂਹ ਨਹੀਂ ਪੈਂਦਾ। ਪਰ ਜੋ ਹੁਣ ਆਪਣੇ ਕੋਲ ਵੈਦਰ ਦੀ ਅਪਡੇਟ ਆ ਰਹੀ ਹੈ, 10-12 ਦਿਨ ਦੀ ਮੌਸਮ ਦੀ ਗੜਬੜੀ ਦੀ ਅਪਡੇਟ ਆ ਰਹੀ ਹੈ, ਅਤੇ ਜਿਹੜੇ ਕਿਸਾਨ ਵੀਰਾਂ ਦਾ ਜ਼ਿਆਦਾ ਭਾਰੇ ਖੇਤ ਨੇ, ਉਹ ਕਿਸਾਨ ਵੀਰ ਇੱਕ ਵਾਰ ਪਾਣੀ ਲਗਾਉਣ ਤੋਂ ਪਹਿਲਾਂ ਜ਼ਰੂਰ ਸੋਚਿਓ। ਜ਼ਿਆਦਾ ਆਪਾਂ ਨੂੰ ਗੜਬੜੀ 2, 3, 1, 2, 3 ਤਰੀਕ ਦੀ ਆਪਾਂ ਨੂੰ ਲੱਗ ਰਹੀ ਹੈ, ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਸਾਵਧਾਨੀ ਰੱਖੀਏ ਅਤੇ ਸੁਚੇਤ ਰਹੀਏ, ਕਿਉਂਕਿ 2 ਦਿਨਾਂ ਨਾਲ ਆਪਾਂ ਨੂੰ ਕੋਈ ਜ਼ਿਆਦਾ ਜਿੱਦਾਂ ਆਪਾਂ ਕਹਿ ਦਈਏ ਫਰਕ ਨਹੀਂ ਪੈਣ ਲੱਗਿਆ ਹੈਗਾ। ਜਿੱਥੇ ਆਪਣੀ ਫਸਲ ਨੇ ਇੰਨਾ ਟਾਈਮ ਕੱਢਿਆ, 2 ਦਿਨਾਂ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣ ਲੱਗਿਆ। ਜੇ 2-3 ਦਿਨ ਆਪਾਂ ਨੂੰ ਮੌਸਮ ਠੀਕ ਲੱਗਿਆ ਅਤੇ ਆਪਾਂ ਨੂੰ ਕੋਈ ਗੜਬੜੀ ਜ਼ਿਆਦਾ ਨਾ ਲੱਗੀ, ਕੋਈ ਕਿਤੇ ਮੀਂਹ ਨਾ ਪਿਆ, ਤਾਂ ਤੁਸੀਂ ਆਪਦਾ ਪਾਣੀ ਆਰਾਮ ਨਾਲ ਦੇ ਸਕਦੇ ਹੋ। ਪਰ ਇੱਦਾਂ ਕਿਸਾਨ ਵੀਰੋ, ਕਿਉਂਕਿ ਪਹਿਲਾਂ ਭਾਰੇ ਵਾਹਣਾਂ ਦੇ ਵਿੱਚ ਪਹਿਲਾਂ ਵੀ ਕਣਕ ਮਾੜੀ ਮੋਟੀ ਦਬ ਜਾਂਦੀ ਆ, ਆਪਾਂ ਉਹਨੂੰ ਠੀਕ ਕਰਿਆ ਅਤੇ ਆਪਾਂ ਪਾਣੀ ਲਾ ਤਾ, ਉੱਤੋਂ ਦੀ ਭਾਰਾ ਮੀਂਹ ਪੈ ਗਿਆ, ਫਿਰ ਗੜਬੜੀ ਬਹੁਤ ਹੋ ਜਾਂਦੀ ਹੈ ਕਿਸਾਨ ਵੀਰੋ। ਦੇਖੋ, ਆਪਾਂ ਸਾਰੇ ਸਿਆਣੇ ਆਂਗੇ, ਸਾਰੇ ਆਪਣੇ ਆਪਣੇ ਤਜਰਬੇ ਕਰਦੇ ਆਂਗੇ, ਆਪੋ ਆਪਣੀ ਖੇਤੀ ਸਭ ਵਧੀਆ ਕਰਦੇ ਨੇ, ਵਧੀਆ ਢੰਗ ਨਾਲ ਕਰਦੇ ਨੇ। ਪਰ ਸਮੇਂ ਦੀ ਜੋ ਸੁਚੇਤ ਰਹਿਣਾ ਸਮੇਂ ਦੇ ਲਈ ਆਪਾਂ ਨੂੰ ਜ਼ਰੂਰੀ ਹੈ ਵੀ ਨੁਕਸਾਨ ਤੋਂ ਆਪਾਂ ਬਚ ਸਕੀਏ। ਅਤੇ ਕਿਸਾਨ ਵੀਰੋ, ਮੈਂ ਇਹ ਵੀਡੀਓ ਤਾਂ ਹੀ ਤੁਹਾਡੇ ਨਾਲ ਅੱਜ ਸ਼ੇਅਰ ਕਰੀ ਹੈਗੀ ਕਿਉਂਕਿ ਮੌਸਮ ਦੀ ਗੜਬੜੀ ਦੀ ਜੋ ਅਪਡੇਟ ਹੈ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿ ਦਈਏ ਜ਼ਰੂਰੀ ਹੈ।
ਬਹੁਤ ਯੂਟਿਊਬਰ ਵੀਡੀਓ ਪਾ ਵੀ ਚੁੱਕੇ ਨੇ ਤੇ ਪਾਉਣਗੇ ਵੀ, ਤੇ ਜੋ ਮੇਰੇ ਨਾਲ ਜੁੜੇ ਹੋਏ ਹੋ ਤੁਸੀਂ, ਮੈਂ ਤੁਹਾਡੇ ਲਈ ਵੀਡੀਓ ਪਾਈ ਹੈ। ਤਾਂ ਕਿਰਪਾ ਕਰਕੇ ਜਿਹੜੇ ਕਿਸਾਨ ਵੀਰਾਂ ਨੇ ਕੋਈ ਤੱਤਾਂ ਦੀ ਸਪਰੇਅ ਕਰਨੀ ਹੈ, 60 65 ਦਿਨ ਦੀ, 75 ਦਿਨ ਦੀ, 70 ਦਿਨ ਦੀ ਕਣਕ ਹੋ ਚੁੱਕੀ ਹੈ ਤੁਹਾਡੀ, ਤਾਂ ਤੁਸੀਂ, ਤੁਹਾਨੂੰ ਦੱਸਿਆ ਹੋਇਆ ਉਮਰ ਵਾਈਜ਼ ਤੁਸੀਂ ਸਪਰੇਅ ਕਰ ਸਕਦੇ ਹੋ। ਜੇ 60 65 ਦਿਨ ਦੀ ਕਣਕ ਆ, ਫਟਾਰੇ ਵਾਲੀ ਜਾਂ ਤੁਸੀਂ ਕੋਈ ਵੀ ਸਪਰੇਅ 0 52 34 ਕਰਨੀ ਚਾਹੁੰਦੇ ਹੋ, ਕਰ ਸਕਦੇ ਹੋ। ਜੇ ਤੁਹਾਡੀ 70 75 ਦਿਨ ਦੀ ਕਣਕ ਹੈ, 80 ਦਿਨ ਦੇ ਲਵੇ ਕਣਕ ਚਲੀ ਗਈ, 13 0 45 ਕਰ ਸਕਦੇ ਹੋ ਤੁਸੀਂ। ਕੋਈ ਫੰਗੀਸਾਈਡ ਕਰਨਾ, ਉਹ ਵੀ ਤੁਸੀਂ ਗੋਭ ਦੇ ਸਮੇਂ ਕਰ ਸਕਦੇ ਹੋ। ਪਰ ਜੇਕਰ ਤੁਹਾਡੇ ਖੇਤ ਭਾਰੇ ਨੇ ਜਾਂ ਪਾਣੀ ਲਾ ਚੁੱਕੇ ਹੋ ਤੁਸੀਂ, ਵੀ ਤੁਹਾਨੂੰ ਉਹ ਲੱਗਦਾ ਸਪਰੇਅ ਕਰਨ ਵਾਲੀ ਆ ਤੁਹਾਡੀ, ਤਾਂ ਤੁਸੀਂ ਆਪਦੀ ਸੋਚ ਸਮਝ ਕੇ ਜਿੱਦਾਂ ਤੁਸੀਂ ਕਦਮ ਚੁੱਕਣਾ ਉਹ ਚੁੱਕ ਸਕਦੇ ਹੋ ਆ 2 ਦਿਨਾਂ ਦੇ ਵਿੱਚ ਵਿੱਚ। ਤੇ ਜਿਹੜੇ ਕਿਸਾਨ ਵੀਰਾਂ ਨੇ ਰੇਸਲੇ ਵਾਹਣ ਨੇ ਜਾਂ ਜਿੱਦਾਂ ਪਾਣੀ ਲੱਗਣ ਵਾਲਾ, ਰੇਸਲੇ ਵਾਹਣਾਂ ਦੇ ਵਿੱਚ ਕੋਈ ਜ਼ਿਆਦਾ, ਹਲਕੇ ਵਾਹਣਾਂ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਤੇ ਉਹ ਆਪਦਾ ਦੇਖ ਰੇਖ ਕਰਕੇ ਇੱਕ ਅੱਧਾ ਦਿਨ ਦੇਖ ਕੇ ਤੁਸੀਂ ਫੇਰ ਪਾਣੀ ਲਾ ਸਕਦੇ ਹੋ। ਤੇ ਜਿਹੜੇ ਵੀਰਾਂ ਨੇ ਸਪਰੇਅ, ਮੈਂ ਤੁਹਾਨੂੰ ਫੇਰ ਦੱਸਦਾ, ਜਿਹੜੇ ਵੀਰਾਂ ਨੇ ਸਪਰੇਅ ਕਰਨੀ ਆ ਜਾਂ ਕੋਈ ਰੇਹ ਯੂਰੀਆ ਦੇਣਾ ਗਾ, ਉਹ ਆਪਦਾ ਮੌਸਮ ਦੀ ਗੜਬੜੀ ਤੋਂ ਪਹਿਲਾਂ ਪਹਿਲਾਂ ਦੇ ਦਿਓ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਡੇ ਨਾਲ ਸਾਰੀ ਅਪਡੇਟ ਸਾਂਝੀ ਕਰੀ ਆ, ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਸੁਚੇਤ ਰਹੋਗੇ ਤੇ ਜ਼ਿਆਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ ਇਹਦੇ ਵਿੱਚ, ਕਿਉਂਕਿ ਜੋ ਕਰਨਾ ਪਰਮਾਤਮਾ ਨੇ ਕਰਨਾ, ਕੋਈ ਜ਼ਿਆਦਾ ਆਪਾਂ ਨੂੰ ਘਾਬਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਜਿਹਦਾ ਕੋਈ ਕੰਮ ਕਰਨ ਵਾਲਾ ਉਹ ਤੁਸੀਂ ਕਰ ਸਕਦੇ ਹੋਗੇ। ਆ 2 ਦਿਨ ਤੁਹਾਡੇ ਲਈ ਬੈਸਟ ਨੇਗੇ, ਤੇ ਜੇਕਰ ਅਗਲੇ 2-3 ਦਿਨਾਂ ਦੇ ਵਿੱਚ ਆਪਾਂ ਨੂੰ ਕੋਈ ਨਾ ਹੀ ਦਿੱਕਤ ਲੱਗੀ ਤਾਂ ਆਪਾਂ ਉਹ ਕੰਮ ਕਰ ਸਕਦੇ ਹਾਂਗੇ। ਤੇ ਕਿਸਾਨ ਵੀਰੋ, ਆਪਾਂ ਇਸੇ ਤਰ੍ਹਾਂ ਲੇਟੈਸਟ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਤੇ ਜੋ ਵੀ ਹੁਣ ਸਪਰੇਅ, ਰੇਹ ਜਾਂ ਜਿੱਦਾਂ ਵੀ ਕੋਈ ਆਪਾਂ ਨੇ ਆਪਣੇ ਕੋਲ ਜੋ ਤਜਰਬਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਇਸੇ ਤਰ੍ਹਾਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।